ਵਾਲਮੀਕੀ ਸੰਗਠਨਾਂ ਅਤੇ ਵੱਖ-ਵੱਖ ਹਿੰਦੂ ਜਥੇਬੰਦੀਆਂ ਦੇ ਵੱਲੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਆਪਣਾ ਇਤਰਾਜ਼ ਦਰਜ ਕਰਵਾਇਆ ਗਿਆ। ਇਸ ਸਬੰਧ ਵਿੱਚ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਇੱਕ ਸਾਂਝਾ ਮੰਗ ਪੱਤਰ ਵੀ ਸੌਂਪਿਆ ਹੈ। ਜਥੇਬੰਦੀਆਂ ਦੇ ਆਗੂਆਂ ਨੇ ਦੱਸਿਆ ਹੈ ਕਿ 4 ਦਸੰਬਰ ਨੂੰ ਕ੍ਰਿਸਚੀਅਨ ਭਾਈਚਾਰੇ ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਇੱਕ ਧਾਰਮਿਕ ਸਮਾਗਮ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਕਰੂਸੇਡ ਅਤੇ ਧਰਮ ਯੁੱਧ ਵਰਗੇ ਸ਼ਬਦ ਬਾਰ-ਬਾਰ ਵਰਤੇ ਜਾ ਰਹੇ ਨੇ। ਆਗੂਆਂ ਦੇ ਅਨੁਸਾਰ ਇਹ ਸ਼ਬਦ ਸਨਾਤਨ ਸੰਸਕ੍ਰਿਤੀ ਅਤੇ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਜਿਨ੍ਹਾਂ ਨੂੰ ਉਹ ਸਹਿਣ ਨਹੀਂ ਕਰ ਸਕਦੇ। ਉਹਨਾਂ ਨੇ ਸਪਸ਼ਟ ਕੀਤਾ ਹੈ ਕਿ ਉਹ ਕਿਸੇ ਨੂੰ ਵੀ ਧਰਮ ਪ੍ਰਚਾਰ ਕਰਨ ਤੋਂ ਨਹੀਂ ਰੋਕਦੇ, ਪਰ ਕਿਸੇ ਧਰਮ ਜਾਂ ਸੰਸਕ੍ਰਿਤੀ ਨੂੰ ਨੀਵਾਂ ਦਿਖਾਉਣ ਵਾਲੀ ਸ਼ਬਦਾਵਲੀ ਦੀ ਵਰਤੋਂ ਬਿਲਕੁਲ ਕਬੂਲਯੋਗ ਨਹੀਂ ਹੈ। ਆਗੂਆਂ ਨੇ ਯਾਦ ਦਿਵਾਇਆ ਕਿ ਸਾਲ 2020 ਦੇ ਵਿੱਚ ਵੀ ਇਸੇ ਨਾਮ ਨਾਲ ਹੋਏ ਪ੍ਰੋਗਰਾਮ ਦੌਰਾਨ ਤਣਾਅ ਪੈਦਾ ਹੋਇਆ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਨੇ ਪਾਬੰਦੀਆਂ ਲਗਾਈਆਂ ਸਨ ਅਤੇ ਯਕੀਨ ਦਿਵਾਇਆ ਸੀ ਕਿ ਅਗਲੇ ਸਮਿਆਂ ਵਿੱਚ ਇਹ ਸ਼ਬਦ ਨਹੀਂ ਵਰਤੇ ਜਾਣਗੇ, ਪਰ ਇਸ ਦੇ ਬਾਵਜੂਦ ਇਸ ਵਾਰ ਦੁਬਾਰਾ ਉਹੀ ਸ਼ਬਦ ਵਰਤੇ ਜਾ ਰਹੇ ਨੇ। ਇਸ ਤੋਂ ਇਲਾਵਾ ਜਥੇਬੰਦੀਆਂ ਨੇ ਕ੍ਰਿਸਚੀਅਨ ਭਾਈਚਾਰੇ ਵੱਲੋਂ ਜਾਰੀ ਕੀਤੀ ਇੱਕ ਕਿਤਾਬ ਉੱਤੇ ਵੀ ਸਖਤ ਇਤਰਾਜ਼ ਜਤਾਇਆ ਹੈ। ਉਹਨਾਂ ਦੇ ਅਨੁਸਾਰ ਉਸ ਕਿਤਾਬ ਦੇ ਵਿੱਚ ਸਨਾਤਨ ਸੰਸਕ੍ਰਿਤੀ ਬਾਰੇ ਭਰਮਕ ਅਤੇ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ ਨੇ ਅਤੇ ਇਹ ਤੱਕ ਲਿਖਿਆ ਹੋਇਆ ਹੈ ਕਿ ਸਨਾਤਨ ਸੰਸਕ੍ਰਿਤੀ ਸਿਰਫ 700 ਸਾਲ ਪੁਰਾਣੀ ਹੈ, ਜੋ ਕਿ ਹਿੰਦੂ ਸਮਾਜ ਲਈ ਅਪਮਾਨਜਨਕ ਹੈ। ਜਥੇਬੰਦੀਆਂ ਦਾ ਕਹਿਣਾ ਹੈ ਕਿ ਹਿੰਦੂ ਧਰਮ ਅਤੇ ਸਨਾਤਨ ਸੰਸਕ੍ਰਿਤੀ ਲੱਖਾਂ ਸਾਲ ਪੁਰਾਤਨ ਮੰਨੀ ਜਾਂਦੀ ਹੈ, ਇਸ ਲਈ ਇਸ ਤਰ੍ਹਾਂ ਦੇ ਦਾਅਵੇ ਪੂਰੀ ਤਰ੍ਹਾਂ ਨਾਲ ਅਸਵੀਕਾਰਯੋਗ ਨੇ। ਅੰਤ ਵਿੱਚ ਵਾਲਮੀਕੀ ਸੰਗਠਨਾਂ ਅਤੇ ਹਿੰਦੂ ਜਥੇਬੰਦੀਆਂ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਅਤੇ ਕਿਤਾਬ ਸੰਬੰਧੀ ਪੂਰੀ ਜਾਂਚ ਕਰਕੇ ਕਾਨੂੰਨੀ ਤੌਰ ਉੱਤੇ ਲਾਜ਼ਮੀ ਕਾਰਵਾਈ ਕੀਤੀ ਜਾਵੇ, ਤਾਂ ਜੋ ਸ਼ਹਿਰ ਦੀ ਅਮਨ ਚੈਨ ਦੀ ਸਥਿਤੀ ਪ੍ਰਭਾਵਿਤ ਨਾ ਹੋ ਸਕੇ।
ਸਰ ਦੇਖੋ, ਜਦੋਂ ਕਿਸੇ ਨੂੰ ਬਾਰ-ਬਾਰ ਆਪਾਂ ਕਵਾਂਗੇ ਨਾ ਕਿਸੇ ਨਾ ਕਿਸੇ ਗੱਲ ਦਾ, ਉਹਦਾ ਕਿਤੇ ਨਾ ਕਿਤੇ ਅਸਰ ਜ਼ਰੂਰ ਹੋਏਗਾ। ਮੰਗ ਪੱਤਰ ਆਪਾਂ ਦੇ ਰਹੇ ਹਾਂ, ਆਪਾਂ ਚੱਲਦੇ ਹਾਂ ਪ੍ਰਸ਼ਾਸਨ ਦੇ ਨਾਲ ਮਿਲ ਕੇ। ਜੇ ਅਗੇਂਸਟ ਹੀ ਜਾਣਾ ਤੇ ਬੰਦੇ ਇਕੱਠੇ ਕਰਕੇ ਲਾਲਾ ਲਾਲਾ ਕਰਾ ਦਈਏ, ਉਹਦਾ ਫਾਇਦਾ ਕੋਈ ਨਹੀਂ ਹੈਗਾ। ਆਪਾਂ ਨਹੀਂ ਚਾਹੁੰਦੇ ਕਿ ਸਾਡੇ ਸਮਾਜ ਦੇ ਵਿੱਚ ਕੋਈ ਵੀ ਵੈਰ ਵਿਰੋਧ ਵਧੇ, ਕੋਈ ਘਟਨਾ ਉਹੋ ਜਿਹੀ ਵਾਪਰੇ ਜਿਹਦੇ ਉੱਪਰ ਸਿੱਧਾ ਸਾਡੇ ਉੱਪਰ ਲੋਕਾਂ ਨੂੰ ਇਲਜ਼ਾਮ ਲਾਉਣੇ ਪੈਣ। ਉਹ ਆਪਾਂ ਕੰਮ ਕਰਨਾ ਨਹੀਂ ਤੇ ਪ੍ਰਸ਼ਾਸਨਿਕ ਤਰੀਕੇ ਨਾਲ ਚੱਲ ਕੇ, ਆਪਾਂ ਲਾਅਫੁਲ ਚੱਲ ਕੇ, ਲਾਅ ਦੇ ਅਗੇਂਸਟ ਜਾ ਕੇ ਲੀਗਲੀ ਤਰੀਕੇ ਨਾਲ ਜੋ ਬਣਦੀ ਕਾਰਵਾਈ, ਆਪਾਂ ਉਹਦੇ ਹੱਕ ਦੇ ਵਿੱਚ ਹੈਗੇ ਆ, ਸਦਾ ਉਸ ਹੱਕ ਦੇ ਵਿੱਚ ਰਵਾਂਗੇ ਔਰ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਰਵਾਂਗੇ।
ਹੁਣ 4 ਤਰੀਕ ਨੂੰ ਕਿਹੜਾ ਪ੍ਰੋਗਰਾਮ ਹੁੰਦਾ ਹੈ, ਹੋਣ ਜਾ ਰਿਹਾ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ ਜਾਂ ਰੋਕੋਗੇ ਤੁਸੀਂ?
ਦੇਖੋ ਜੀ, ਧਰਮ ਦਾ ਪ੍ਰਚਾਰ ਕਰਨ ਦੇ ਵਿੱਚ ਕਿਸੇ ਨੂੰ ਕੋਈ ਮਨਾਹੀ ਨਹੀਂ ਹੈਗੀ ਆ, ਪ੍ਰਚਾਰ ਕਰਨ, ਪਰ ਕਿਸੇ ਦੂਸਰੇ ਧਰਮ ਨੂੰ ਟਾਰਗੇਟ ਕਰਕੇ ਪ੍ਰਚਾਰ ਕਰਨ, ਆਪਣੇ ਧਰਮ ਦਾ ਪ੍ਰਚਾਰ ਕਰਨ, ਉਹ ਸਾਨੂੰ ਕਤਈ ਬਰਦਾਸ਼ਤ ਨਹੀਂ ਹੈਗਾ। ਸਾਡੇ ਗੁਰੂਆਂ ਨੇ, ਪੀਰਾਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਆਪਣੇ ਧਰਮ ਵਾਸਤੇ ਕਿ ਇਹ ਦਿਨ ਵੇਖਣ ਵਾਸਤੇ।
ਇਹ ਹੁਣ ਆਪਾਂ ਕਰੰਟਲੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ, ਜਿਨ੍ਹਾਂ ਨੇ ਸੀਸ ਕਟਾਤਾ ਆਪਣਾ, ਹਿੰਦ ਦੀ ਚਾਦਰ ਕਹਾਏ। ਕਿਸ ਚੀਜ਼ ਵਾਸਤੇ? ਕਿ ਇਹ ਲੋਕ ਆ ਕੇ ਆਪਣੇ ਧਰਮ ਦਾ ਪ੍ਰਚਾਰ ਕਰਨ ਔਰ ਉਹ ਕੁਰਬਾਨੀਆਂ ਜਿਹੜੀਆਂ ਆਪਣੇ ਨਾਂ ਕਰਾ ਲੈਣ। ਇਹ ਆਪਾਂ ਹੋਣ ਨਹੀਂ ਦੇਵਾਂਗੇ।
ਠੀਕ ਹੈ ਸਰ।
ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੱਕੀ ਵਾਲ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਬਾਬਾ ਸਨੀ ਨਾਥ ਜੀ, ਬਾਬਾ ਭੋਲਾ ਨਾਥ ਜੀ, ਵਿਸ਼ਵ ਹਿੰਦੂ ਪਰਿਸ਼ਦ ਤੋਂ ਵਰੁਣ ਜੀ, ਸੁਖਵਿੰਦਰ ਜੀ। ਅੱਜ ਸਾਰੀਆਂ ਅਸੀਂ ਸਮੂਹ ਵਾਲਮੀਕੀ ਦੇ ਹਿੰਦੂ ਜਥੇਬੰਦੀਆਂ ਨੇ ਇੱਕ ਮੰਗ ਪੱਤਰ ਦਿੱਤਾ ਵਾ। ਪਿਛਲੇ ਸਾਲ 24 ਦੇ ਵਿੱਚ ਅੰਕੁਰ ਨਰੂਲਾ ਕੁਰਸੇਡ ਕਰਨ ਆਇਆ ਸੀਗਾ। ਕੁਰਸੇਡ ਵਰਡ ਤੋਂ ਸਾਨੂੰ ਆਪੱਤੀ ਸੀਗੀ ਸਾਰੀ ਜਥੇਬੰਦੀਆਂ ਨੂੰ, ਕਿਉਂਕਿ ਧਰਮ ਯੁੱਧ ਆ, ਜਿਸ ਤਰ੍ਹਾਂ ਮੁਸਲਮਾਨਾਂ ਵਿੱਚ ਜਿਹਾਦ ਹੁੰਦਾ ਵਾ, ਇਹਨਾਂ ਦੇ ਵਿੱਚ ਧਰਮ ਯੁੱਧ ਸੀਗਾ ਔਰ ਅਸੀਂ ਇਹਦਾ ਵਿਰੋਧ ਸੀਗਾ। ਔਰ ਪ੍ਰਸ਼ਾਸਨ ਦੇ ਵਿੱਚ ਬਹਿ ਕੇ ਇਹਨਾਂ ਨੇ ਅਪੋਲੋਜਾਈਜ਼ ਕੀਤਾ ਸੀਗਾ ਕਿ ਫਿਊਚਰ 'ਚ ਅਸੀਂ ਜਿਹੜਾ ਇਸ ਚੀਜ਼ ਨੂੰ ਨਹੀਂ ਯੂਜ਼ ਕਰਾਂਗੇ, ਔਰ ਫਿਰ ਉਹ ਕਰ ਰਿਹਾ ਪਿਆ। ਪਰ ਦੂਸਰੀ ਸਭ ਤੋਂ ਵੱਡੀ ਜਿਹੜੀ ਗੱਲ ਆ ਕਿ ਵੀ ਪਹਿਲਾਂ ਤੇ ਜਿਹੜੇ ਇਹ ਝੂਠ ਬੋਲ ਬੋਲ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਜਿਹੜਾ ਕਨਵਰਜਨ ਕਰਵਾ ਰਹੇ ਸੀਗੇ, ਹੁਣ ਇਹ ਡਾਇਰੈਕਟਲੀ ਹੋ ਗਏ ਆ। ਇੱਕ ਇਹਨੇ ਕਿਤਾਬ ਛਾਪੀ ਆ, ਸਨਾਤਨ ਕਾ ਪਰਮੇਸ਼ਵਰ ਕੌਣ ਹੈ। ਪਹਿਲਾਂ ਮੈਨੂੰ ਇਹ ਪੁੱਛਣਾ ਚਾਹਾਂਗਾ ਕਿ ਵੀ ਜੀਸਸ ਕ੍ਰਾਈਸਟ ਦਾ ਜਿਹੜਾ ਬਰਥ ਹੈਗਾ ਵਾ, ਉਹ ਅਕੋਰਡਿੰਗ ਟੂ ਬਾਈਬਲ ਹੀ ਜੇ ਕਹੀਏ ਆਪਾਂ ਤੇ 2000 ਸਾਲ ਦੇ ਕਰੀਬ ਕਰੀਬ ਆ। ਔਰ ਇਹ 'ਚ ਕਹਿ ਰਿਹਾ ਵਾ ਕਿ ਵੀ 700 ਸਾਲ ਜਿਹੜੇ ਆ ਉਹਨਾਂ ਦੇ ਜਨਮ ਤੋਂ ਪਹਿਲਾਂ ਦਾ ਸਨਾਤਨ ਪਰਮੇਸ਼ਵਰ ਸੀਗਾ। ਮੈਂ ਇਹਨੂੰ ਇੱਕ ਗੱਲ ਪੁੱਛਣਾ ਚਾਹਾਂਗਾ ਕਿ ਵੀ ਫਿਰ ਇਹਨੇ ਤੇ ਉਹ ਕਹਾਵਤ ਕਰਤੀ ਨਾ ਵੀ ਜਦੋਂ ਜਾਗੇ ਉਦੋਂ ਸਵੇਰਾ। ਭਾਰਤ ਦੀ ਸੰਸਕ੍ਰਿਤੀ ਅਸੀਂ 4 ਵਜੇ ਬ੍ਰਹਮ ਮਹੂਰਤ ਸਾਡਾ ਹੁੰਦਾ ਵਾ ਤੇ ਇਹਦਾ ਮੇਰੇ ਖਿਆਲ 10 ਵਜੇ ਹੁੰਦਾ ਵਾ। ਇਹ 10 ਵਜੇ ਉੱਠਦਾ ਵਾ, ਇਸ ਕਰਕੇ ਇਹਨੂੰ ਲੱਗਾ ਵਾ ਕਿ ਵੀ 2700 ਸਾਲ ਪਹਿਲਾਂ ਹੀ ਜਿਹੜਾ ਵਾ ਸ੍ਰਿਸ਼ਟੀ ਦਾ ਨਿਰਮਾਣ ਹੋਇਆ ਵਾ, ਜਦ ਕਿ ਸਾਡੀ ਜਿਹੜੀ ਸੰਸਕ੍ਰਿਤੀ ਆ, ਜਿਹੜੀ ਸਾਡੀ ਧਰਤੀ ਆ ਜਿਹੜੀ, ਉਹ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਉਹਦੀ ਇਸ ਟਾਈਮ ਉਮਰ ਆ। ਜੇ ਤੁਸੀਂ ਨਾਸਾ ਦੇ ਅਕੋਰਡਿੰਗ ਵੀ ਚੱਲ ਜਾਓਗੇ ਨਾ ਤੇ ਅਰਬਾਂ ਦੇ ਹਿਸਾਬ ਦੇ ਨਾਲ ਜਿਹੜੀ ਆ ਉਹ ਧਰਤੀ ਦੀ ਉਮਰ ਆ। ਤੇ ਉਦੋਂ ਦਾ ਹੀ ਜਿਹੜਾ ਵਾ ਸੂਰਜ ਆ ਆਪਣਾ, ਸੋਰੀ, ਉਦੋਂ ਦਾ ਹੀ ਸਨਾਤਨ ਧਰਮ ਜਿਹੜਾ ਵਾ ਉਹ ਐਗਜ਼ਿਸਟ ਕਰਦਾ ਵਾ। ਤੇ ਇਹ ਆਪਣੀ ਬੁੱਕ ਦੇ ਵਿੱਚ ਇਹ ਚੀਜ਼ ਕਹਿ ਰਿਹਾ ਵਾ ਕਿ ਸਨਾਤਨ ਧਰਮ ਜਿਹੜਾ ਵਾ ਉਹ ਕ੍ਰਿਸਚਨ ਧਰਮ ਆ, ਉਹ ਜਿਹੜਾ ਇਹਦਾ ਮੋਢੀ ਆ ਉਹ ਜੀਸਸ ਕ੍ਰਾਈਸਟ ਆ। ਇਹ ਸਿੱਧੇ ਦੇ ਸਿੱਧੇ ਸਾਰਾ ਹਿੰਦੂ ਜਿਹੜੀ ਸਨਾਤਨ ਸੰਸਕ੍ਰਿਤੀ ਆ ਜਿਹੜੀ, ਉਹ 'ਤੇ ਜਿਹੜਾ ਪ੍ਰਹਾਰ ਕੀਤਾ ਗਿਆ ਵਾ, ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ। ਕਿਉਂਕਿ ਜੇ ਆਪਾਂ ਆਪਣਾ ਸਿੱਖ ਇਤਿਹਾਸ ਕਰੀਏ ਕਿ ਵੀ ਹੁਣ ਆਪਾਂ ਹਫ਼ਤੇ ਪਹਿਲਾਂ ਹੀ ਗੁਰੂ ਸਾਹਿਬ ਦੀ ਸ਼ਹੀਦੀ ਮਨਾਈ ਆ ਔਰ 350 ਸਾਲਾ ਜਿਹੜਾ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸ਼ਹੀਦੀ ਦਿਹਾੜੇ ਚੱਲੇ ਆ, ਔਰ ਉਹਦੇ ਵਿੱਚ ਤੁਸੀਂ ਦੇਖੋ ਭਾਈ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ ਆ, ਔਰ ਕਿੰਨੀਆਂ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਉਹਨਾਂ ਨੇ ਦਿੱਤੀਆਂ ਵਾ, ਜਿਹੜਾ ਅਸੀਂ ਹਜ਼ਾਰ ਜਨਮ ਵੀ ਲੈ ਲਈਏ ਉਹਦਾ ਅਸੀਂ ਮੁੱਲ ਨਹੀਂ ਮੋੜ ਸਕਦੇ। ਪਰ ਅੱਜ ਵੇਖਿਆ ਜਾ ਰਿਹਾ ਵਾ ਕਿ ਵੀ ਉਹਨਾਂ ਦੇ ਦੇਸ਼ 'ਚ ਹੀ, ਉਹਨਾਂ ਦੇ ਹੀ ਸਟੇਟ ਦੇ ਵਿੱਚ, ਜਿੱਥੇ ਸਿੱਖੀ ਦਾ ਧੁਰਾ ਵਾ, ਪੰਜਾਬ ਦੇ ਵਿੱਚ ਗੁਰੂਆਂ ਦੀ ਧਰਤੀ ਕਹਾਈ ਗਈ ਹੈ, ਪੰਜਾਬ ਦੀ ਧਰਤੀ, ਅੰਮ੍ਰਿਤਸਰ ਸਾਹਿਬ ਦੀ ਧਰਤੀ, ਉਹਦੇ ਵਿੱਚ ਹੀ ਜਿਹੜਾ ਵਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਜਿਹੜਾ ਵਾ ਕਿ ਕਨਵਰਜਨ ਹੋ ਰਿਹਾ ਵਾ, ਜਿਹੜਾ ਚਿੰਤਾ ਦਾ ਵਿਸ਼ੇ ਆ। ਔਰ ਸਾਡੀ ਹੀ ਕੌਮ ਜਿਹੜੀ ਆ, ਬਾਬਾ ਜੀਵਨ ਸਿੰਘ ਜੀ ਸੀਗੇ ਜਿਹੜੇ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਸਾਹਿਬ ਦਾ ਜਿਹੜਾ ਸ਼ੀਸ਼ ਲੈ ਕੇ ਆਏ ਸੀਗੇ, ਔਰ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਜ਼ੁਲਮ ਦੇ ਵਿਰੁੱਧ ਗੁਰੂ ਸਾਹਿਬ ਨੇ ਜਿਹੜੀ ਆ ਤੇਗ ਫੜਾ ਦਿੱਤੀ ਸੀਗੀ। ਪਰ ਅੱਜ ਜਿਸ ਵੇਲੇ ਕਨਵਰਜਨ ਹੋ ਰਿਹਾ ਵਾ, ਇਹ ਈਸਾਈ ਪਾਸਟਰ ਜਿਹੜੇ ਆ ਸਾਡੇ ਸਮਾਜ ਦੇ ਹੱਥਾਂ ਦੇ ਵਿੱਚ ਸਲੀਬਾਂ ਫੜਾਈ ਜਾ ਰਹੇ ਆ। ਚਿੰਤਾ ਦਾ ਵਿਸ਼ਾ ਵਾ।